ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel RH study ਦੇ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ, ਜਿਹੜੀ ਆਪਣੀ ਕਲਾਸਾਂ ਸੀ ਉਹ ਆਪਾਂ ਪਰਸੋਂ ਸਟਾਰਟ ਕੀਤੀਆਂ ਸੀਗੀਆਂ। MASTER CADRE PUNJABI ਜਾਂ ਪੰਜਾਬੀ ਦਾ ਕੋਈ ਵੀ ਲੈਕਚਰ, ਕਿਸੇ ਵੀ ਤਰ੍ਹਾਂ ਦੇ ਪੰਜਾਬੀ ਦੇ ਪੇਪਰ ਦੀ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਉਹਨਾਂ ਵਾਸਤੇ ਇੱਕ ਆਪਾਂ ਸੀਰੀਜ਼ ਸਟਾਰਟ ਕੀਤੀ ਸੀ, ਜਿਹਦੇ ਵਿੱਚ ਆਪਾਂ ਸ਼ਾਰਟ ਵੇ ਦੇ ਨਾਲ ਚੱਲਾਂਗੇ ਕਿ ਕਹਿਣ ਦਾ ਭਾਵ ਕਿ ਘੱਟ ਸਮੇਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਿੱਖਣਾ, ਹਨਾ। ਸੋ ਕੱਲ ਕਿਸੇ ਕਾਰਨ ਕਰਕੇ ਜਿਹੜੀ ਤਬੀਅਤ ਸਹੀ ਨਹੀਂ ਸੀ, ਤਾਂ ਕਰਕੇ ਕਲਾਸ ਨਹੀਂ ਲੱਗੀ। ਸੋ ਅੱਜ ਤੁਹਾਡੇ ਵਾਸਤੇ ਆਪਾਂ ਦੋ ਟੌਪਿਕ ਇਕੱਠੇ ਕਰਵਾ ਦਾਂਗੇ, ਠੀਕ ਹੈ ਬਈ। ਸੋ ਸਭ ਤੋਂ ਪਹਿਲਾਂ ਜਿਹੜੇ ਚੈਨਲ ਦੇ ਉੱਪਰ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਜਿਹੜਾ ਵੀ ਕੋਈ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਿਹਾ ਜਾਂ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ ਤਾਂ ਉਹ ਚੈਨਲ ਦੇ ਨਾਲ ਜੁੜ ਸਕੇ। ਸੋ ਆਓ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਨੈਕਸਟ ਲੈਕਚਰ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਾਂਗੇ ਅਸ਼ਟਪਦੀ ਬਾਰੇ। ਅਸ਼ਟਪਦੀ, ਜਿਵੇਂ ਕਿ ਆਪਾਂ ਕੋਈ ਨੈੱਟ ਦਾ ਪੇਪਰ ਦਿੰਨੇ ਆ, ਹਨਾ, ਚਾਹੇ MASTER CADRE ਦਾ ਦਿੰਨੇ ਆ, ਤਾਂ ਉਹਨਾਂ 'ਚ ਪੇਪਰਾਂ ਦੇ ਵਿੱਚ ਇਹੋ ਜਿਹੀ ਚੀਜ਼ਾਂ ਜਿਹੜੀਆਂ ਆਮ ਤੌਰ ਤੇ ਪੁੱਛੀਆਂ ਜਾਂਦੀਆਂ ਨੇ। ਹੁਣ ਅਸ਼ਟਪਦੀ ਜਿਹੜਾ ਇਹ ਸ਼ਬਦ ਹੈ, ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ, ਹਨਾ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਇਹਦਾ ਮਤਲਬ ਹੈ ਕੀ ਹੈ। ਸੋ ਅੱਜ ਆਪਾਂ ਇਹਦੇ ਬਾਰੇ ਥੋੜਾ ਜਿਹਾ ਡੀਪ ਦੇ ਵਿੱਚ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਕਹਿੰਦੇ ਅਸ਼ਟਪਦੀ ਵੀ ਕੀ ਹੈ? ਇੱਕ ਪਦ ਸਮੂਹ ਦਾ ਨਾਮ ਹੈ, ਇੱਕ ਪਦ ਸਮੂਹ ਦਾ ਨਾਮ ਹੈ। ਇਹ ਕਾਵਿ ਰੂਪ ਹੈ ਅਤੇ ਇਸ ਦਾ ਕੋਈ ਛੰਦ ਭੇਦ ਨਹੀਂ ਹੈ। ਇਹ ਕੋਈ ਇੱਕ ਜਿਹੜਾ ਕਾਵਿ ਰੂਪ ਹੈ ਤੇ ਇਹਦਾ ਕੋਈ ਛੰਦ ਭੇਦ ਨਹੀਂ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਇਹ ਕਾਵਿ ਰੂਪ ਦਾ ਕੋਈ ਖਾਸ ਤੋਲ ਤੁਕਾਂਤ ਵੀ ਨਹੀਂ ਹੈ। ਜਿਹੜਾ ਇਹ ਕਾਵਿ ਰੂਪ ਹੈ, ਇਹਦਾ ਕੋਈ ਖਾਸ ਤੋਲ ਤੁਕਾਂਤ ਵੀ ਨਹੀਂ ਹੈ। ਆਮ ਕਰਕੇ ਜਿਸ ਪਦ ਸਮੂਹ ਵਿੱਚ 8 ਪਦੇ ਹੋਣ, ਕਹਿਣ ਦਾ ਭਾਵ ਕੀ ਹੈ, ਜਿਹੜੇ ਪਦ ਸਮੂਹ ਦੇ ਵਿੱਚ 8 ਪਦੇ ਹੋਣ ਉਸ ਨੂੰ ਅਸ਼ਟਪਦੀ ਕਿਹਾ ਜਾਂਦਾ। ਜਿਵੇਂ ਕਿ ਇਹਦੇ ਨਾਮ ਤੋਂ ਪਤਾ ਲੱਗਦਾ ਹੈ ਨਾ, ਅਸ਼ਟਪਦੀ, ਜਿਹਦੇ ਵਿੱਚ 8 ਪਦੇ ਹੋਣ। ਉਸ ਤੋਂ ਬਾਅਦ ਦੇਖੋ, ਪਰ ਕਹਿੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 7 ਤੋਂ ਲੈ ਕੇ 12 ਪਦਿਆਂ ਦੇ ਸਮੂਹ ਨੂੰ ਅਸ਼ਟਪਦੀ ਸਿਰਲੇਖ ਦੇ ਅਧੀਨ ਰੱਖਿਆ ਗਿਆ। ਪਰ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇਕਰ ਆਪਾਂ ਇਸ ਦੀ ਗੱਲ ਕਰੀਏ, ਜਿਹੜਾ ਇਹਦਾ ਵੇਰਵਾ ਮਿਲਦਾ ਹੈ, ਉਹ 7 ਤੋਂ ਲੈ ਕੇ 12 ਪਦਿਆਂ ਦੇ ਜਿਹੜੇ ਸਮੂਹ ਦੇ ਵਿੱਚ ਅਸ਼ਟਪਦੀ ਜਿਹੜਾ ਸਿਰਲੇਖ ਹੈ ਉਹ ਇਹਦੇ ਅਧੀਨ ਰੱਖਿਆ ਗਿਆ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਇਹਨਾਂ ਅਸ਼ਟਪਦੀਆਂ ਵਿੱਚ ਆਮ ਕਰਕੇ ਗੁਰੂ ਸਾਹਿਬਾਨ ਦੇ ਰਹੱਸਵਾਦੀ ਅਨੁਭਵ ਅਤੇ ਧਾਰਮਿਕ ਦ੍ਰਿਸ਼ਟੀਕੋਣ ਦੀ ਗੰਭੀਰ ਵਿਆਖਿਆ ਹੋਈ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਜਿਹੜੀ ਅਸ਼ਟਪਦੀਆਂ ਨੇ ਉਹ ਕਿਹੜੀ ਚੀਜ਼ ਦੀ ਵਿਆਖਿਆ ਕਰਦੀਆਂ ਨੇ, ਤਾਂ ਇਹਨਾਂ ਵਿੱਚ ਕਹਿੰਦੇ ਆਮ ਕਰਕੇ ਸ਼੍ਰੀ ਗੁਰੂ ਜਿਹੜੇ ਹੋਏ ਨੇ, ਆਪਣੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੇ ਰਹੱਸਵਾਦੀ ਅਨੁਭਵ। ਰਹੱਸ ਦਾ ਮਤਲਬ ਕੀ ਹੁੰਦਾ? ਜਿਹੜੀ ਕੋਈ ਛੁਪੀ ਹੋਈ ਚੀਜ਼ ਹੁੰਦੀ ਹੈ ਨਾ, ਉਸ ਨੂੰ ਰਹੱਸਵਾਦੀ ਅਨੁਭਵ ਅਤੇ ਧਾਰਮਿਕ ਦ੍ਰਿਸ਼ਟੀਕੋਣ ਦੀ ਗੰਭੀਰ ਵਿਆਖਿਆ ਹੋਈ ਹੁੰਦੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਦੇਖੋ, ਹੁਣ ਆਮ ਤੌਰ ਤੇ ਨਾ ਨੈੱਟ ਦੇ ਵਿੱਚ ਇੱਕ ਵਾਰ ਕੁਐਸਚਨ ਆਇਆ ਸੀਗਾ ਕਿ ਜਿਹੜੇ ਸੁਖਮਣੀ ਹੈ ਉਹਦੀਆਂ ਕਿੰਨੀਆਂ, ਜਿਹੜੇ ਸੁਖਮਣੀ ਸਾਹਿਬ ਆ ਉਹਦੀਆਂ ਕਿੰਨੀਆਂ ਅਸ਼ਟਪਦੀਆਂ, ਤਾਂ ਉਹਦੀਆਂ ਅਸ਼ਟਪਦੀਆਂ 24 ਹੁੰਦੀਆਂ ਨੇ। ਠੀਕ ਹੈ ਬਈ। ਤਾਂ ਉਦੋਂ ਇਹ ਚੀਜ਼ ਆਪਾਂ ਨੂੰ ਨਹੀਂ ਪਤਾ ਸੀ, ਕਿਉਂਕਿ ਜਿਹੜੇ ਬੰਦੇ ਬਾਣੀ ਦੇ ਨਾਲ ਜੁੜੇ ਹੁੰਦੇ ਨੇ ਤੇ ਜਾਂ ਜਿਹੜੇ ਸਟੱਡੀ ਦੇ ਨਾਲ ਜ਼ਿਆਦਾ ਜੁੜੇ ਹੁੰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੁੰਦਾ ਹੈਗਾ। ਹੁਣ ਅੱਜ ਤੁਹਾਨੂੰ ਅਸ਼ਟਪਦੀ ਬਾਰੇ ਕਲੀਅਰ ਹੋ ਗਿਆ ਹੋਊਗਾ। ਉਸ ਤੋਂ ਬਾਅਦ ਆਪਾਂ ਨੈਕਸਟ ਲੈਕਚਰ ਕਰਦੇ ਹਾਂ।
ਅੱਗੇ ਆਪਾਂ ਗੱਲ ਕਰਾਂਗੇ ਸ਼ਬਦ ਦੀ। ਸ਼ਬਦ ਦੇਖਣ ਦੇ ਵਿੱਚ ਬਹੁਤ ਛੋਟਾ ਹੈ, ਪਰ ਇਹਦਾ ਜਿਹੜਾ ਅਰਥ ਹੈ ਉਹ ਬਹੁਤ ਵਿਸਥਾਰ ਹੈ। ਸ਼ਬਦ ਕੀ ਹੁੰਦਾ? ਕੋਈ ਇੱਕ ਸ਼ਬਦ, ਹਨਾ। ਹੁਣ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸ਼ਬਦ ਦੇ ਕਹਿੰਦੇ ਕੋਸ਼ਗਤ ਅਰਥ ਹਨ ਧੁਨੀ ਜਾਂ ਆਵਾਜ਼। ਸ਼ਬਦ ਦੇ ਕੋਸ਼ਗਤ ਅਰਥ ਕਿਹੜੇ ਮੰਨੇ ਜਾਂਦੇ ਨੇ? ਧੁਨੀ ਜਾਂ ਆਵਾਜ਼। ਧੁਨੀ ਤੇ ਆਵਾਜ਼ ਇੱਕੋ ਚੀਜ਼ ਹੁੰਦੀ ਹੈ, ਇਹ ਇਹਦੇ ਅਰਥ ਮੰਨੇ ਜਾਂਦੇ ਨੇ। ਵਿਆਕਰਨ ਦੇ ਅਨੁਸਾਰ ਕਹਿੰਦੇ ਉਹ ਵਰਣ ਜੋ ਸਾਰਥਕ ਹੋਵੇ ਸ਼ਬਦ ਕਹਾਉਂਦਾ ਹੈ। ਹੁਣ ਵਿਆਕਰਨ ਦੇ ਅਨੁਸਾਰ ਉਹ ਵਰਣ ਜਾਂ ਸ਼ਬਦ ਜਿਨ੍ਹਾਂ ਦਾ ਅਰਥ ਹੈ ਜਿਹੜਾ ਸਾਰਥਕ ਨਿਕਲਦਾ ਹੋਵੇ, ਉਹ ਸ਼ਬਦ ਹੁੰਦੇ ਨੇ। ਹੁਣ ਜਿਹੜੇ ਨਿਰਾਰਥਕ ਹੁੰਦੇ ਨੇ, ਉਹਨਾਂ ਨੂੰ ਆਪਾਂ ਸ਼ਬਦ ਤਾਂ ਨਹੀਂ ਕਹਿੰਦੇ ਹੈਗੇ। ਜਿਨ੍ਹਾਂ ਦਾ ਕੋਈ ਅਰਥ ਨਿਕਲਦਾ ਹੋਵੇ, ਉਹਨਾਂ ਨੂੰ ਕੀ ਕਿਹਾ ਜਾਂਦਾ? ਸ਼ਬਦ ਆਖਿਆ ਜਾਂਦਾ ਉਹਨਾਂ ਨੂੰ। ਉਸ ਤੋਂ ਬਾਅਦ ਦੇਖੋ, ਮਹਾਪੁਰਸ਼, ਸੰਤ, ਫਕੀਰ ਦੇ ਬੋਲਾਂ ਜਾਂ ਪਦਿਆਂ ਨੂੰ ਵੀ ਸ਼ਬਦ ਕਿਹਾ ਜਾਂਦਾ ਹੈ। ਮਹਾਪੁਰਸ਼ਾਂ, ਸੰਤਾਂ ਜਾਂ ਫਕੀਰਾਂ ਦੇ ਬੋਲਾਂ ਨੂੰ ਵੀ ਕੀ ਕਿਹਾ ਜਾਂਦਾ? ਉਹਨਾਂ ਦੇ ਪਦਿਆਂ ਨੂੰ ਵੀ ਸ਼ਬਦ ਕਿਹਾ ਜਾਂਦਾ। ਸ਼ਬਦ ਕਹਿੰਦੇ ਬ੍ਰਹਮ ਦੀ ਧਾਰਾ ਬਹੁਤ ਪੁਰਾਣੀ ਹੈ। ਸ਼ਬਦ ਬ੍ਰਹਮ ਦੀ ਜਿਹੜੀ ਧਾਰਾ ਬਹੁਤ ਪੁਰਾਣੀ ਹੈ। ਸ਼ਬਦ ਗਿਆਨ ਰਾਹੀ, ਸ਼ਬਦ ਰਾਹੀ ਜਿਹੜੇ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਨਾਥ ਜੋਗੀਆਂ ਨੇ ਵੀ ਕਹਿੰਦੇ ਇਸ ਸ਼ਬਦ ਦੀ ਮਹੱਤਤਾ ਦੀ ਸਥਾਪਨਾ ਕੀਤੀ ਹੈ। ਜਿਹੜੇ ਹੁਣ ਨਾਥ ਜੋਗੀ ਹੋਏ ਨੇ, ਉਹਨਾਂ ਨੇ ਵੀ ਸ਼ਬਦ ਦੇ ਮਹੱਤਵ ਦੀ ਸਥਾਪਨਾ ਕੀਤੀ ਹੈ। ਠੀਕ ਹੈ ਬਈ, ਉਮੀਦ ਹੈ ਤੁਹਾਨੂੰ ਸਮਝ ਚ ਆ ਰਿਹਾ ਹੋਵੇਗਾ। ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਕਹਿੰਦੇ ਬ੍ਰਹਮ ਦਾ ਸ਼ਬਦ ਰੂਪ ਵਿੱਚ ਅਨੇਕ ਥਾਵਾਂ ਉੱਤੇ ਜਿਹੜਾ ਚਿੱਤਰ ਹੈ, ਭਾਵ ਆਪਾਂ ਨੂੰ ਅਨੇਕ ਥਾਵਾਂ ਉੱਤੇ ਦੇਖਣ ਨੂੰ ਮਿਲਦਾ ਹੈ। ਜਿਹੜੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚ ਕਹਿੰਦੇ ਬ੍ਰਹਮ ਸ਼ਬਦ ਜਿਹੜਾ ਰੂਪ ਆ, ਉਹ ਅਨੇਕ ਥਾਵਾਂ ਉੱਪਰ ਆਪਾਂ ਨੂੰ ਲਿਖਿਆ ਹੋਇਆ ਮਿਲਦਾ, ਦੇਖਣ ਨੂੰ ਮਿਲਦਾ। ਉਹਨਾਂ ਤੋਂ ਇਲਾਵਾ ਅਨੇਕ ਭਗਤਾਂ ਗੁਰੂਆਂ ਨੇ ਸ਼ਬਦ ਰੂਪ ਨੂੰ ਅਪਣਾਇਆ ਹੈ। ਇਸ ਤੋਂ ਇਲਾਵਾ ਜਿਹੜੇ ਅਨੇਕ ਗੁਰੂ ਹੋਏ ਨੇ, ਭਗਤ ਹੋਏ ਨੇ, ਉਹਨਾਂ ਨੇ ਵੀ ਸ਼ਬਦ ਰੂਪ ਨੂੰ ਅਪਣਾਇਆ ਹੈਗਾ। ਠੀਕ ਹੈ ਵੀ। ਸੋ ਇਸੇ ਦੇ ਨਾਲ ਜਿਹੜਾ ਆਪਣਾ ਲੈਕਚਰ ਇੱਥੇ ਹੀ ਖਤਮ ਹੁੰਦਾ ਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਾਂ ਸ਼ਾਰਟ ਵੇ ਦੇ ਨਾਲ ਚੱਲ ਰਹੇ ਹਾਂ, ਜਿਸ ਦੇ ਵਿੱਚ ਘੱਟ ਤੋਂ ਘੱਟ ਸਮੇਂ ਦੇ ਵਿੱਚ ਆਪਾਂ ਜ਼ਿਆਦਾ ਸਿੱਖ ਸਕੀਏ। ਹੁਣ ਇੱਕ ਬੱਚੇ ਨੇ ਕਮੈਂਟ ਕੀਤਾ ਸੀਗਾ ਪਰਸੋਂ ਵਾਲੀ ਵੀਡੀਓ ਦੇ ਨੀਚੇ ਕਿ ਮੈਡਮ ਤੁਸੀਂ ਲਗਾਤਾਰ ਇਹ ਕੰਮ ਕਰਨਾ ਹੈ ਨਾ, ਕਿ ਜਿਵੇਂ ਲਗਾਤਾਰ ਇਹਨਾਂ ਛੋਟੀ ਛੋਟੀ ਚੀਜ਼ਾਂ ਬਾਰੇ ਸਾਨੂੰ ਦੱਸਦੇ ਰਹਿਣਾ। ਸੋ ਰਾਜੇ ਆਪਾਂ ਇਸ ਕੋਸ਼ਿਸ਼ ਨੂੰ ਜਾਰੀ ਰੱਖਾਂਗੇ, ਕਿਉਂਕਿ ਮੈਂ ਵੀ ਇੱਕ ਹਾਊਸ ਵਾਈਫ ਹਾਂ, ਮੇਰਾ ਹਲੇ 5 ਮਹੀਨੇ ਦਾ ਬੱਚਾ ਹੈ, ਮੈਨੂੰ ਉਹ ਵੀ ਟਾਈਮ ਕੱਢਣਾ ਪੈਂਦਾ ਗਾ। ਹਰ ਇੱਕ ਚੀਜ਼ ਸਮੇਂ ਦੇ ਨਾਲ ਐਡਜਸਟ ਹੋਊਗੀ। ਆਪਾਂ ਡੇਲੀ ਇੱਕ ਵੀਡੀਓ ਮੈਂ ਤੁਹਾਡੇ ਵਾਸਤੇ ਕੋਸ਼ਿਸ਼ ਕਰੂੰਗੀ ਮੈਂ ਡੇਲੀ ਲੈ ਕੇ ਆਵਾਂ। ਤੇ ਉਸ ਤੋਂ ਬਾਅਦ ਇੱਕ ਬੱਚੇ ਦਾ ਕਮੈਂਟ ਆਇਆ ਸੀ ਕਿ ਮੈਡਮ ਜਿਹੜੇ MCQ ਨੇ ਉਹ ਕਰਵਾਇਆ ਕਰੋ। ਇੱਕ ਵਾਰੀ ਪਹਿਲਾਂ ਰਾਜੇ ਆਪਾਂ ਇਹ ਸੀਰੀਜ਼ ਖਤਮ ਕਰ ਦਈਏ, ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਕੀ ਕਰ ਲਾਂਗੇ, ਜਿਹੜੇ ਆਪਣੇ MCQ ਨੇ ਉਹਨਾਂ ਨੂੰ ਸਟਾਰਟ ਕਰ ਦਾਂਗੇ, ਠੀਕ ਹੈ? ਠੀਕ ਹੈ ਵੀ। ਸੋ ਜੇਕਰ ਤੁਹਾਨੂੰ ਅੱਜ ਦੀ ਕਲਾਸ ਪਸੰਦ ਆਈ ਅਸ਼ਟਪਦੀ ਤੇ ਸ਼ਬਦ ਬਾਰੇ, ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ। ਚੈਨਲ ਦੇ ਉੱਪਰ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕੋਈ ਵੀ ਕਲਾਸ ਅਪਲੋਡ ਕਰਦੇ ਹਾਂ, ਜਾਂ ਤੁਹਾਡੇ ਤੱਕ ਕੋਈ ਵੀ ਜਾਣਕਾਰੀ ਦੇਣੀ ਹੈ, ਤਾਂ ਸਭ ਤੋਂ ਪਹਿਲਾਂ ਉਹ ਮਿਲ ਸਕੇ। So thank you, take care. ਮਿਲਦੇ ਹਾਂ ਕੱਲ ਦੀ ਕਲਾਸ ਦੇ ਵਿੱਚ। ਸੋ thank you ਬਈ।